ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ।
50-50 ਠੀਕ ਹੈ।
ਲੱਗਿਆ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਪੌਪਕੌਰਨ ਮੈਂ ਨਹੀਂ ਦੇਣੇ ਪੁੱਤ। ਹਾਂ ਲਾ ਉੱਥੇ ਠੀਕ ਆ। ਹਾਂ, ਪੌਪਕੌਰਨ ਮੈਂ ਨਹੀਂ ਦੇਣੇ, ਇਹ ਨਹੀਂ ਮਿਲਣਗੇ।
ਇੱਧਰ ਦੇਖੋ, ਇਹ ਲੈ ਜਾ ਕੇ ਹੱਟੀ।
ਯਾਰ ਨਹੀਂ ਮਿਲਣੇ।
ਚਾਹ ਤਾਂ ਉਦਾਂ ਹੀ ਪੀ ਕੇ ਰਾਜੀ ਨਹੀਂ, ਕਹਿੰਦੇ ਚਾਹ ਦੇ ਨਾਲ ਕੁਝ ਚਾਹੀਦਾ ਖਾਣ ਨੂੰ, ਤਾਂ ਲੈ ਕੇ ਆਏ। ਕੀ ਲੈ ਕੇ ਆਏ?
ਮੈਂ ਤਾਂ ਜੀਬੀ ਵੀ ਪਾਤੀ ਇੱਕ ਦੀ।
ਪਵਾ ਲਈ। ਹੈਲੋ ਕਹਿ ਹੁਣ,
ਹੈਲੋ, ਇਹਨੇ ਸਾਡੀ ਜੀਬੀ ਮੰਗਾ ਦੀ।
ਹੈਲੋ ਕਹਿ ਪੁੱਤ।
ਹੈਲੋ।
ਰੌਲਾ ਨਹੀਂ ਪਾਉਣਾ, ਚਾਹ ਪਾ ਲਓ ਆਪਦੀ। ਹਾਂ, ਆਪੋ ਆਪਦੇ ਬਿਸਕੁਟ ਵੰਡ ਲਏ ਇਹਨਾਂ ਨੇ, ਹੁਣ ਚਾਹ ਪੀਣ ਲੱਗੇ ਨੇ। ਪੀ ਲਓ ਚਾਹ। ਤੇ ਹੁਣ ਠੀਕ ਆ ਸਿਹਤ? ਬੁਖਾਰ ਠੀਕ ਆ ਤੇਰਾ? ਅੱਜ ਸਕੂਲ ਨਹੀਂ ਗਏ ਨੇ, ਛੁੱਟੀ ਕਰ ਲਈ ਸੀਗੀ।
ਇਹ ਸਾ ਮੈਨੂੰ ਸਕੂਲੇ ਭੇਜਤਾ ਇਹਨਾਂ ਨੇ ਮੇਰਾ
ਸਾਲਾ ਕਾ ਤੇ ਅੱਜ ਤਾਂ ਇਹਦਾ ਪਾਪਾ ਵੀ ਠੀਕ ਆ।
ਚੱਲ।
ਪਸ਼ੂ ਆਪਣੇ ਬੈਠੇ ਨੇ ਹਲੇ ਪੜਦੇ, ਅੱਜ ਹਵਾ ਨਾਲ ਫੇਰ ਗਿਰ ਗਏ ਥੱਲੇ। ਤੁਹਾਨੂੰ ਦਿਖਾਉਂਦੇ ਆ, ਬਾਹਰ ਲੱਗਿਆ ਹੋਇਆ ਕੰਮ ਕਰਨ, ਦੇਖੋ ਗਡਾਈ ਕਰਤੀ
ਮੰਮੀ
ਹੈ
ਉਰੇ ਆ।
ਮੇਥੇ ਗੁੱਡ ਤੇ।
ਮਾਮਾ,
ਹਾਂ ਹਾਂ, ਲੈ ਲਓ ਜੀ, ਆਪਾਂ ਆਏ ਹੋਏ ਸੀਗੇ ਪੱਠੇ ਵੱਢਣ। ਸਹਿਜਪ੍ਰੀਤ ਆਇਆ ਹੋਇਆ ਅੱਜ ਮੇਰੇ ਨਾਲ, ਇਹ ਠੀਕ ਸੀਗਾ ਤੇ ਇਹਨੇ ਨਾਲ ਪੱਠੇ ਵਢਾ ਤੇ। ਇਹਦਾ ਪਾਪਾ ਲੱਗਿਆ ਹੋਇਆ ਉਧਰ ਲਸਣ ਦੀ ਗਡਾਈ ਕਰਨ, ਕਿਉਂਕਿ ਜੀ ਕਿਆਰੀਆਂ 'ਚ ਬਹੁਤ ਕੱਖ ਹੋ ਗਿਆ ਸੀਗਾ, ਮੇਥੇ ਮੂਥਿਆਂ 'ਚ, ਪਾਲਕ ਮੇਥਿਆਂ 'ਚ। ਉਹ ਕਹਿੰਦਾ ਚੱਲ ਮੈਂ ਇੱਧਰ ਕੱਢ ਲੈਣਾ, ਤੁਸੀਂ ਪੱਠੇ ਵੱਢ ਲਿਓ। ਮੈਂ ਚੱਲ ਅਸੀਂ ਪੱਠੇ ਵੱਢ ਕੇ ਚੱਕ ਲਿਆਉਂਦੇ ਹਾਂ। ਜਿਸ ਕਰ ਹਸਾਈ ਹਟ ਜਾ ਕਰ, ਦੇਖੀ ਵੀ ਚੱਲ ਤੂੰ ਆਪਦੀ ਕਿਆਰੀਆਂ ਸਾਫ਼ ਕਰ ਲੈ।
ਮੈਂ ਅੱਜ ਮੰਮੀ ਨਾਲ ਵੱਧੋ ਪੱਠੇ ਵੱਢੇ ਆ।
ਤੇ ਅੱਜ ਇਹਨੇ ਪੱਠੇ ਮੇਰੇ ਨਾਲ ਵੱਧ ਵੱਢਤੇ। ਦਿਖਾਵਾਂ ਤੁਹਾਨੂੰ ਬੈਕ ਕੈਮਰੇ ਨਾਲ, ਕਿਉਂਕਿ ਜੇ ਮੇਰੇ ਤੋਂ ਪਹਿਲਾਂ ਵੀ ਆ ਗਿਆ ਸੀਗਾ।
ਨਾਲੇ ਪਹਿਲਾਂ ਪਹਿਲਾਂ ਆ ਕੇ ਮੈਂ ਫੋਨ ਚਲਾਉਣ ਲੱਗਿਆ ਸੀ ਬੈਠਾ।
ਅੱਛਾ, ਫਿਰ ਪਤਾ ਕੀ ਹੋਇਆ, ਅਸੀਂ ਵੰਡ ਲਿਆ। ਮੈਂ ਕਿਹਾ ਵੀ ਇੱਧਰਲਾ ਪਾਸਾ ਤੈਂ ਵੱਢਣਾ, ਇੱਧਰ ਮੈਂ ਵੱਢਣਾ। ਤੇ ਮੈਂ ਨਾ ਉਹ ਨਾਲ ਕੀਰਤਨ ਲਾ ਲਿਆ ਮੋਬਾਇਲ ਤੇ, ਮੇਰਾ ਧਿਆਨ ਕੀਰਤਨ ਦੇ ਵਿੱਚ ਸੀਗਾ, ਮੈਂ ਕੀਰਤਨ ਨਾਲ ਸੁਣਦੀ ਸੀਗੀ। ਤੇ ਇਹਨੇ ਕੀ ਕਰਿਆ, ਮੇਰੇ ਇੱਧਰ ਵੱਢਦੀ ਵੱਢਦੀ ਫਟਾਫਟ ਇੱਧਰਲੇ ਪੱਠੇ ਸਾਰੇ ਵੱਢਤੇ। ਦਿਖਾਵਾਂ ਤੁਹਾਨੂੰ ਬੈਕ ਕੈਮਰੇ ਨਾਲ। ਅੱਜ ਤਾਂ ਮੇਰੇ ਨਾਲੋਂ ਵੱਧ ਰੇਸ ਲਾਈ ਸੀ ਅਸੀਂ। ਦਿਖਾਉਂਦੀ ਹਾਂ ਮੈਂ ਤੁਹਾਨੂੰ, ਜਿੱਥੇ ਅਸੀਂ ਬੈਠੇ ਆ ਨਾ, ਉਧਰਲਾ ਪਾਸਾ ਦੇਖੋ, ਬਾਂਹ ਪਰੇ ਕਰ, ਉਹ ਤੱਕ ਪਰੇ ਤੱਕ ਇਹਨੇ ਵੱਢੇ ਨੇ ਅੱਜ ਪੱਠੇ, ਉਹ ਬੱਟ ਤੱਕ। ਇੱਧਰਲਾ ਪਾਸਾ ਨਵੇੜਤਾ ਇੱਥੋਂ ਲੈ ਕੇ ਆਹ ਦੋ ਆ ਛੋਟੇ ਜੋ ਜਿੱਥੇ ਸਹਿ ਦਾ ਹੱਥ ਹੈ, ਇੱਥੋਂ ਲੈ ਕੇ ਉਹ ਪਰੇ ਤੱਕ ਇਹਨੇ ਵੱਢੇ ਨੇ।
ਇੱਥੋਂ ਲੈ ਕੇ ਇਹ ਤਾਂ ਨਹੀਂ,
ਤੇ ਮੈਂ ਵੱਢੇ ਨੇ ਇੱਥੋਂ ਲੈ ਕੇ ਆਹ ਤੇ ਪਰੇ ਤੱਕ।
ਬਸ ਆਹੀ ਇੰਨਾ।
ਉਹ ਦੋ ਥੱਬੇ ਉਹ ਪਏ ਨੇ ਪਰੇ,
ਮੇਰੇ ਉਧਰ ਥੱਬੇ ਮੋਟੇ ਨੇ ਤਾਂ ਕਰਕੇ
ਦੋ ਥੱਬੇ ਉਹ ਪਏ ਨੇ। ਤੇ ਇੱਧਰ
ਦੋਜੀ ਹਾਰਨ ਮਾਰਦਾ ਜਾ।
ਬੀਬੀ ਬੈਠੀ ਹੈ ਡਿਊਟੀ ਤੇ, ਉਹਨਾਂ ਦੀ ਬੈੜੀ ਸੂ ਰਹੀ ਹੈ। ਅੱਜ ਲੈ ਕੇ ਆਏ ਸੀਗੇ ਨਵੀਂ।
ਉਹ ਸੂਪ ਹੀ।
ਸੂਪ ਹੀ ਨਹੀਂ,
ਉਹ ਜਾ ਆ ਗਈ, ਕੀ ਕਹਿੰਦੇ ਹੁੰਦੇ ਮੁੰਡਿਆਂ ਦੀ ਬਹਿ ਗਈ।
ਜੇਰ ਮਟਿਆਂਡੀ ਆਈ ਆ ਤੇ ਉਹ ਵੈੜੀ ਸਵਾਉਂਦੇ ਨੇ, ਕੱਦੇ ਲੱਗੇ ਹੋਏ ਨੇ ਉੱਥੇ, ਉਹਦੇ ਮਗਰ ਬੈਠੇ ਨੇ। ਤੇ ਆਪਾਂ ਚੱਲੀਏ ਹੁਣ ਪੱਠੇ ਲੈ ਕੇ ਚੱਲੀਏ ਜਾ ਕੇ।
ਦੇਖੋ ਮੇਰੇ ਤੋਂ ਵੀ ਲੰਬਾ।
ਬਸ ਹੁਣ ਤਾਂ ਉਹੀ ਰਹਿ ਗਈ, ਪਰਲਾ ਪਾਸਾ ਰਹਿ ਗਿਆ ਹੁਣ ਸਾਰਾ।
Hello ਹੈਲੋ hello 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 ਹੈਲੋ ਹੈਲੋ, ਇਧਰ ਇਧਰ ਇਧਰ, ਕੈਮਰਾਮੈਨ ਜਲਦੀ ਫੋਕਸ ਕਰ।
ਤੇ ਉਹ ਵੱਢ ਕੇ ਚਲੋ ਜੀ, ਉਸ ਤੋਂ ਬਾਅਦ ਫਿਰ ਆਪਾਂ ਜਮੀ 'ਚ ਜਾਵਾਂਗੇ ਕੱਲ੍ਹ। ਦੇਖਦੇ ਇਹ ਕੀ ਹੈ? ਚੱਲ ਫਿਰ ਹੁਣ ਪਾਪਾ
ਮੈਂ ਸਰੋਂ ਦਾ ਸਾਗ ਆ, ਗੋਭੀ।
ਚਲੋ ਫਿਰ ਚੱਲੀਏ। ਲਓ ਜੀ, ਪੱਠੇ ਵੱਢਣ ਤੋਂ ਬਾਅਦ ਹੁਣ ਆਈਆਂ ਵਿਹਲੀ ਹੋ ਕੇ, ਪਸ਼ੂਆਂ ਦਾ ਨਿਬੇੜ ਕੇ, ਦੁੱਧ ਵਗੈਰਾ ਪਾ ਕੇ ਸਾਰਾ ਕੰਮ, ਤੇ ਹੁਣ ਲੱਗੀ ਹਾਂ ਮੈਂ ਇੱਥੇ ਤੜਕਾ ਲਾਉਣ। ਆ ਕੇ ਪਹਿਲਾਂ ਸਮਾਨ ਤਿਆਰ ਕਰਿਆ ਤੇ ਹੁਣ ਤੜਕਾ ਲਾਉਂਦੇ ਆ। ਉਹੀ ਹਨੇਰਾ ਹੋ ਜਾਂਦਾ ਹਲੇ, ਟਾਈਮ ਨਾਲੇ ਕੁਛ ਨਹੀਂ ਹੋਇਆ ਹੈਗਾ। ਤੇਲ ਪਾ ਲਈਏ, ਸਰੋਂ ਦੇ ਤੇਲ ਦਾ ਤੜਕਾ ਲਾਵਾਂਗੇ। ਤੇ ਮੈਂ ਤੜਕਾ ਕਾਸ ਨੂੰ ਲਾਉਂਦੀ ਹਾਂ, ਤੜਕਾ ਲਾ ਰਹੇ ਹਾਂ ਜੀ ਆਪਾਂ ਸਾਗ। ਤੇ ਤੁਸੀਂ ਕਹੋਗੇ ਅੱਜ ਫੇਰ ਸਾਗ? ਅੱਜ ਸਾਗ ਮੈਂ ਨਹੀਂ ਬਣਾਇਆ ਜੀ, ਅੱਜ ਸਾਗ ਮੇਰੀ ਜਠਾਣੀ ਨੇ ਬਣਾਇਆ, ਉਹ ਦੇ ਕੇ ਗਈ ਆ। ਤੇ ਬੀਹਾ ਸਾਗ ਨਹੀਂਗਾ, ਕਿਤੇ ਕਹੋ ਉਦਣ ਵਾਲੇ ਸਾਗ ਨੂੰ ਤੜਕਾ ਲਾ ਰਹੇ ਨੇ। ਸੱਜਰਾ ਸਾਗ ਆ, ਅੱਜ ਬਣਾਇਆ ਉਹਨਾਂ ਨੇ ਤੇ ਹੁਣ ਦੇ ਕੇ ਗਏ ਸੀਗੇ, ਮੈਂ ਤੜਕਾ ਲਾਉਣ ਲੱਗੀ ਉਹਨੂੰ। ਫਿਰ ਹੁਣ ਖਾਣਾ ਤਾਂ ਪੈਣਾ ਹਨਾ, ਜਠਾਣੀ ਦੇ ਕੇ ਗਈ ਆ, ਹੁਣ ਮਨਾ ਥੋੜਾ ਕਰ ਰਹੇ ਸੀ। ਹੈ ਸਹਿਜ ਗਰਾਊਂਡ 'ਚ ਨੇ, ਹੁਣ ਗਏ ਨੇ ਉਹ ਤਾਂ ਹਲੇ।
ਅੱਜ ਤਾਂ ਖਾਈ ਉਹਨੇ।
ਫਿਰ ਮੈਂ ਕਿਹਾ ਵੀ ਚਲੋ ਅੱਜ ਫੇਰ ਸਾਗ ਖਾ ਲੈਂਦੇ ਹਾਂ ਨਾ। ਸਾਗ ਤਾਂ ਵੈਸੇ ਇਹਨਾਂ ਦੀ ਮਨਪਸੰਦ ਚੀਜ਼ ਆ। ਤਾਂ ਆ ਕੀ ਕਰੇ?
ਇੱਥੇ
ਉਹ ਤਾਂ ਸਾਗ ਹੈ ਤਾਂ
ਤੇ ਮੈਂ ਰਹਿੰਦਾ ਹੈ।
ਸਾਗ ਚ ਪਾਉਣਾ ਹੈ, ਪਾਇਆ ਹੋਊਗਾ ਤਾਂ ਨੇ।
ਹਾਂ।
ਸਹਿਜਪ੍ਰੀਤ ਹੁਣੀ ਗਏ ਹੋਏ ਨੇ ਖੇਲਣ ਗਰਾਊਂਡ 'ਚ, ਤੇ ਵਿੱਚ ਫੋਨ ਆ ਰਿਹਾ ਕਿਸੇ ਦਾ, ਚਲੋ ਕੋਈ ਨਾ ਕੱਟਿਆ ਜਾਊਗਾ।
ਕੀ ਲੈਣਾ ਜੇਕਰ ਕੱਪੜੇ ਤਾਂ ਬਾਹਰ ਮੰਜੇ ਤੇ ਕੋਲ ਉਹ ਫਰੋਜੀ ਦੇ ਉਹ ਨਿਕਲ ਹੁਣ ਕੱਪੜੇ ਖੋਲਣੇ ਹੈਗੇ ਤੇ ਥੱਲੇ ਜਾ ਕੇ ਖੋਲ, ਥੱਲੇ ਜਾ ਕੇ ਖੋਲ। ਹਾਂ, ਤੌਲੀਆ ਮੈਂ ਚਿੱਟਾ ਜਿਹਾ ਥੱਲੇ ਟੰਗਿਆ ਹੀ ਤਾਰ ਤੇ ਪਿਆ ਉੱਥੋਂ। ਉਹ ਲਵੇਟ ਲੈ ਨੂੰ, ਹੁਣ ਹਵਾ ਨਹੀਂ ਪਊ ਜਾਂਦੇ ਨੂੰ। ਤੜਕੇ ਦੇ ਵਿੱਚ ਜੀ ਮੈਂ ਤੇਜ਼ਾਬ ਤੋਂ ਪਾਉਂਦੀ ਹੁੰਦੀ ਥੋੜੀ ਜਿਹੀ ਹਲਦੀ ਹੈ ਨਾ, ਹਲਦੀ ਦਾ ਤੜਕਾ ਲਾਉਂਦੇ ਨੇ, ਇਹਦੇ ਨਾਲ ਤੇਜ਼ਾਬ ਨਹੀਂ ਬਣਦਾ। ਫਿਰ ਸਾਗ ਖਾ ਕੇ ਤੇਜ਼ਾਬ ਜਿਹਾ ਨਹੀਂ ਬਣ ਜਾਂਦਾ, ਫਿਰ ਇਹਦੇ ਨਾਲ ਬਣਦਾ ਨਹੀਂਗਾ। ਥੋੜੀ ਜਿਹੀ ਹਲਦੀ ਪਾ ਲੈਂਦੇ ਹੁੰਦੇ ਤੜਕੇ 'ਚ, ਥੋੜਾ ਪਾ ਲੈਂਦੇ ਹਾਂ ਨੂਣ, ਬਾਕੀ ਦੇਖ ਲਾਂਗੇ ਘੱਟ ਵੱਧ। ਮੈਂ ਚੈੱਕ ਨਹੀਂ ਨਾ ਕਰਿਆ ਹੈਗਾ ਵੀ ਨੂਣ ਮਿਰਚ ਕਿਵੇਂ ਆ। ਅੱਧਾ ਹੀ ਤੜਕੂੰਗੀ ਇਹ, ਕਿਉਂਕਿ ਬੱਚਿਆਂ ਨੇ ਤਾਂ ਘਿਓ ਪਾ ਕੇ ਖਾਣਾ, ਉਹ ਨਹੀਂ ਖਾਂਦੇ ਹੈਗੇ ਤੜਕੇ ਵਾਲਾ। ਉਹਨਾਂ ਨੂੰ ਆਪਣੇ ਦੇ ਦਾਂਗੇ ਘਿਓ ਪਾ ਕੇ। ਬਸ ਆਪਣੇ ਦੋਹਾਂ, ਅਸੀਂ ਆਪਣੇ ਦੋਹਾਂ ਜੋਗਾ ਤੜਕਿਆ, ਇੱਦਾਂ ਹੀ ਖਾ ਲੈਣਗੇ ਫਿਰ। ਚਲੋ ਜੀ, ਹੁਣ ਤੜਕਾ ਆਪਣਾ ਲੱਗ ਗਿਆ ਤੇ ਮੈਂ ਹਨੇਰਾ ਹੁੰਦਾ, ਮੈਂ ਪਕਾ ਲਾਂ ਰੋਟੀ ਹਨਾ। ਬਾਕੀ ਜੀ ਹੁਣ ਵੀਡੀਓ the and we ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।